ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਸੱਜਰ ਸੂਈਆਂ ਹੋਈਆਂ ਮੱਝਾਂ ਦਿਖਾਉਣੀਆਂ ਨੇਗੀਆਂ। ਇਹ ਬਾਜਾਖਾਨਾ ਦੇ ਵਿੱਚ ਸਰਪੰਚ ਡੈਰੀ ਫਾਰਮ ਤੇ ਖੜੀਆਂ ਨੇ। ਜੇ ਆਪਾਂ ਕਰੀਏ ਮੱਝ ਦੀ ਗੱਲ ਤਾਂ ਚਾਰ ਦਿਨ ਹੋ ਗਏ ਮੱਝ ਨੂੰ ਸੂਈ ਨੂੰ ਜੀ। ਬਾਰਾਂ ਕਿਲੋ ਦੁੱਧ ਤਿਆਰ ਹੈਗਾ, ਮਗਰ ਕੱਟੀ ਹੈਗੀ। ਬਾਕੀ ਤੁਸੀਂ ਥਣ ਤੁਹਾਨੂੰ ਚੈੱਕ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਕਰੀਏ ਆਪਾਂ ਇਹ ਮੱਝ ਦੀ ਗੱਲ, ਇਹ ਤੀਜੇ ਸੂਏ ਸੂਈ ਹੈ ਜੀ, ਮਗਰ ਇਹਦੇ ਵੀ ਕੱਟੀ ਹੈ। ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਬਾਕੀ ਤੁਹਾਨੂੰ ਲਾਸਟ ਤੇ ਧਾਰਾਂ ਮਾਰਦੇ ਦੀ ਵੀਡੀਓ ਵੀ ਦਿਖਾ ਸਕਦੇ ਆਂਗੇ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਆਪਣਾ ਨੰਬਰ ਹੈਗਾ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਅੱਠ 'ਤੇ ਫੋਟੋ ਵੀਡੀਓ ਭੇਜ ਕੇ ਆਪਣੇ ਜਾਨਵਰ ਦੀ ਐਡ ਲਵਾ ਸਕਦਾ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਮਾਲਕਾਂ ਦਾ ਨੰਬਰ ਚੱਲੀ ਜਾਂਦਾ, ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।